ਕੱਲਗੀਧਰ ਟਰੱਸਟ ਬੜੂ ਸਾਹਿਬ ਵਾਲਿਆਂ ਵੱਲੋਂ ਹੜ੍ਹ ਪ੍ਰਭਾਵਿਤ ਪਰਿਵਾਰਾਂ ਨੂੰ ਨਵੇਂ ਮਕਾਨ ਬਣਾ ਕੇ ਸੌਂਪੀਆਂ ਚਾਬੀਆਂ। ਇੱਕ ਮਕਾਨ ਉੱਪਰ 6.5 ਲੱਖ ਰੁਪਏ ਦੀ ਆਈ ਹੈ ਲਾਗਤ। 3 ਮਹੀਨੇ ਦਾ ਪਰਿਵਾਰ ਨੂੰ ਰਾਸ਼ਨ ਵੀ ਦਿੱਤਾ। ਹੜ੍ਹ ਪ੍ਰਭਾਵਿਤ ਲੋਕਾਂ ਨੇ ਕੱਲਗੀਧਰ ਟਰੱਸਟ ਬੜੂ ਸਾਹਿਬ ਅਤੇ ਉਹਨਾਂ ਦੀ ਟੀਮ ਦਾ ਕੀਤਾ ਧੰਨਵਾਦ। ਅਗਸਤ ਮਹੀਨੇ ਆਏ ਹੜ੍ਹਾਂ ਕਾਰਨ ਜਿਨ੍ਹਾਂ ਲੋਕਾਂ ਦੇ ਘਰ ਪਾਣੀ ਦੇ ਨਾਲ ਬਿਲਕੁਲ ਢਹਿ ਢੇਰੀ ਤਬਾਹ ਹੋ ਗਏ ਸਨ, ਉਹਨਾਂ ਪਰਿਵਾਰਾਂ ਦੇ ਲਈ ਕੱਲਗੀਧਰ ਟਰੱਸਟ ਬੜੂ ਸਾਹਿਬ ਦੀ ਟੀਮ ਵੱਲੋਂ ਨਵੇਂ ਘਰ ਬਣਾ ਕੇ ਉਹਨਾਂ ਪਰਿਵਾਰਾਂ ਨੂੰ ਚਾਬੀਆਂ ਸੌਂਪੀਆਂ ਗਈਆਂ। ਸਾਡਾ ਪੰਜਾਬ ਸਾਡੀ ਜ਼ਿੰਮੇਵਾਰੀ ਮੁੜ ਵਸੇਵਾ ਪੰਜਾਬ ਤਹਿਤ ਕੱਲਗੀਧਰ ਟਰੱਸਟ ਬੜੂ ਸਾਹਿਬ ਦੀ ਟੀਮ ਵੱਲੋਂ ਜੋ ਮਿਸ਼ਨ ਆਰੰਭ ਕੀਤਾ ਗਿਆ ਹੈ ਅਤੇ ਇਸ ਦੇ ਤਹਿਤ ਪੰਜਾਬ ਦੇ ਵੱਖ-ਵੱਖ ਇਲਾਕਿਆਂ ਵਿੱਚ ਜਿੱਥੇ ਹੜ੍ਹ ਨਾਲ ਲੋਕਾਂ ਦੇ ਘਰ ਢਹਿ ਢੇਰੀ ਹੋਏ ਸਨ, ਉਹਨਾਂ ਦੇ ਘਰ ਦੁਬਾਰਾ ਬਣਾ ਕੇ ਉਹਨਾਂ ਨੂੰ ਚਾਬੀਆਂ ਦਿੱਤੀਆਂ ਜਾ ਰਹੀਆਂ ਹਨ। ਇਸੇ ਤਹਿਤ ਹੀ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਸ਼ਕਰੀ ਵੀ ਬੜੂ ਸਾਹਿਬ ਦੀ ਟੀਮ ਪਹੁੰਚੀ, ਜਿੱਥੇ ਉਹਨਾਂ ਵੱਲੋਂ ਢਹਿ ਢੇਰੀ ਹੋਏ ਘਰਾਂ ਨੂੰ ਦੁਬਾਰਾ ਬਣਾ ਕੇ ਉਹਨਾਂ ਪਰਿਵਾਰਾਂ ਨੂੰ ਚਾਬੀਆਂ ਸੌਂਪੀਆਂ ਗਈਆਂ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਬਾਬਾ ਜੀ ਨੇ ਦੱਸਿਆ ਕਿ 7 ਪਰਿਵਾਰਾਂ ਦੇ ਘਰਾਂ ਨੂੰ ਅੱਜ ਉਹਨਾਂ ਵੱਲੋਂ ਚਾਬੀਆਂ ਸੌਂਪੀਆਂ ਗਈਆਂ ਹਨ। ਉਹਨਾਂ ਨੇ ਕਿਹਾ ਕਿ ਹੁਣ ਤੱਕ 35 ਪਰਿਵਾਰਾਂ ਦੇ ਘਰ ਬਣਾਏ ਜਾ ਚੁੱਕੇ ਹਨ ਅਤੇ 3 ਮਹੀਨਿਆਂ ਦਾ ਉਹਨਾਂ ਨੂੰ ਰਾਸ਼ਨ ਵੀ ਦਿੱਤਾ ਜਾ ਰਿਹਾ ਹੈ। ਉਹਨਾਂ ਇਹ ਵੀ ਜਾਣਕਾਰੀ ਦਿੱਤੀ ਕਿ 6.5 ਲੱਖ ਰੁਪਈਆ ਇੱਕ ਮਕਾਨ ਦੀ ਲਾਗਤ ਆ ਰਹੀ ਹੈ ਅਤੇ ਘਰ ਦੇ ਮੁੜ ਵਸੇਬੇ ਲਈ ਘਰ ਦਾ ਸਮਾਨ ਵੀ ਉਹਨਾਂ ਨੂੰ ਦਿੱਤਾ ਜਾ ਰਿਹਾ ਹੈ।
ਅਸੀਂ ਕੱਲ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਅਜਨਾਲਾ ਜੋ ਹੈ ਸੱਤ ਘਰ ਸੰਗਤ ਨੂੰ ਦਿੱਤੇ ਹੈ। ਇੱਥੇ ਵੀ ਲਗਭਗ ਅੱਜ ਸੱਤ ਘਰ ਅਸੀਂ ਦੇ ਰਹੇ ਹੈਗੇ ਹਾਂ, ਜੋ ਕਿ ਲਗਾਤਾਰ ਇਹ ਕਾਰਜ ਜਾਰੀ ਹੈ ਔਰ ਹੁਣ ਤੱਕ ਅਸੀਂ 35 ਘਰ ਅੱਜ ਸਪੁਰਦ ਕਰ ਦਿਆਂਗੇ ਸੰਗਤ ਨੂੰ ਔਰ ਇਹ ਕੰਮ ਲਗਾਤਾਰ ਜਾਰੀ ਹੈਗਾ।
ਘਰਾਂ ਵਿੱਚ ਕੀ ਕੀ ਬਣਾ ਕੇ ਦੇ ਰਹੇ ਹੋ ਜੀ?
ਘਰਾਂ ਦੇ ਵਿੱਚ ਦੋ ਕਮਰੇ ਹੈਗੇ ਆ, ਖੁੱਲਾ ਬਰਾਂਡਾ ਕਹਿ ਲਓ, ਲੋਬੀ ਕਹਿ ਲਓ ਹੈ, ਕਿਚਨ ਹੈ, ਵਾਸ਼ਰੂਮ ਹੈ, ਫੁੱਲ ਫਲਾਈ ਸਮਾਨ ਹੈ, ਰਾਸ਼ਨ ਹੈ 3 ਮਹੀਨਿਆਂ ਦਾ ਔਰ ਜਿੰਨੀ ਘਰ ਦੀ ਨੀਡ ਹੈਗੀ ਹੈ ਉਹ ਸਾਰੀ ਕੰਪਲੀਟ ਹੈ ਔਰ 3 ਮਹੀਨਿਆਂ ਤੱਕ ਦਾ ਰਾਸ਼ਨ ਕੰਪਲੀਟ ਹੈ, ਤਾਂ ਕਿ ਪਰਿਵਾਰ ਆਪਣਾ ਜੋ ਵੀ ਕਿੱਤਾ ਕਰਦਾ ਹੈ, ਲੇਬਰ ਕਰਦਾ ਹੈ ਜਾਂ ਜੋ ਵੀ ਕੰਮ ਕਰਦਾ ਉਹ ਕਰ ਸਕੇ।
ਬਾਬਾ ਜੀ, ਕਿੰਨੇ ਘਰ ਬਣਾ ਕੇ ਦੇ ਚੁੱਕੇ ਹੁਣ ਤੱਕ ਤੁਸੀਂ ਪੂਰੇ
ਹੁਣ ਤੱਕ 35 ਘਰ ਅੱਜ ਅਸੀਂ ਸਪੁਰਦ ਕਰ ਦਿਆਂਗੇ ਪਰਿਵਾਰਾਂ ਨੂੰ।
ਬਾਬਾ ਜੀ, ਆਪਣਾ ਜੇ ਇੱਕ ਘਰ ਦੀ ਜਿਹੜੀ ਕਿੰਨੀ ਕੋਸਟ ਆ ਰਹੀ ਹੈ ਜੀ ਟੋਟਲ?
ਇੱਕ ਘਰ ਦੀ 6.5 ਲੱਖ ਰੁਪਇਆ ਕਾਸਟ ਆ ਰਹੀ ਹੈ। ਇਹ ਇਸ ਲਈ ਆ ਰਹੀ ਹੈ ਕਿਉਂਕਿ ਅਸੀਂ ਹੱਥੀਂ ਸੇਵਾਵਾਂ ਕਰ ਰਹੇ ਹਾਂ। ਸਾਡੇ ਆਪਣੇ ਕਾਰੀਗਰ ਨੇ, ਸਾਡੇ ਆਪਣਾ ਸਾਰਾ ਸਿਸਟਮ ਹੈਗਾ, ਇਸ ਕਰਕੇ ਅਸੀਂ ਇੰਨਾ ਕੁ। ਔਰ ਬਹੁਤ ਸੋਹਣਾ ਘਰ ਹੈ, 50 ਸਾਲ ਨੂੰ ਕੁਝ ਨਹੀਂ ਹੁੰਦਾ। ਥੱਲੇ ਸੋਹਣੀ ਟਾਇਲ ਲੱਗੀ ਹੋਈ ਹੈ, ਨਾ ਕੋਈ ਪੇਂਟ ਹੋਣਾ, ਨਾ ਗਰਮੀ ਨਾ ਸਰਦੀ ਇਹਦੇ ਨਾਲ ਸਾਊਂਡ। ਮਤਲਬ ਇਦੋਂ ਅੱਛਾ ਹੋਰ ਕੀ ਹੋਏਗਾ ਪਰਿਵਾਰ ਲਈ? ਤਾਂ ਇੱਕ ਬਹੁਤ ਇੱਕ ਕੁਦਰਤ ਨੇ ਹੀ ਇੱਕ ਦੇਣ ਦੇ ਦਿੱਤੀ ਹੈ।
ਆਉਣ ਵਾਲੇ ਸਮੇਂ ਦੇ ਵਿੱਚ ਹੁਣ ਸਿਆਲ ਵੀ ਆ ਰਿਹਾ ਹੈਗਾ, ਉਹਦੇ ਵਾਸਤੇ ਵੀ ਕੋਈ ਪ੍ਰਬੰਧ ਕੀਤਾ ਗਿਆ ਪਰਿਵਾਰਾਂ ਵਾਸਤੇ?
ਦੇਖੋ, ਆਉਣ ਵਾਲਾ ਪ੍ਰਬੰਧ ਤਾਂ ਇਹੀ ਹੈ ਵੀ ਲਗਾਤਾਰ ਅਸੀਂ 24 ਘੰਟਿਆਂ 'ਚ ਇੱਕ ਘਰ ਬਣਾ ਰਹੇ ਹਾਂ। ਮਹਾਰਾਜ ਦੀ ਬਖਸ਼ਿਸ਼ ਹੈ ਵੀ 24 ਘੰਟਿਆਂ 'ਚ ਅਸੀਂ ਰੋਜ਼ ਇੱਕ ਘਰ ਦੇ ਦਿੰਦੇ ਹਾਂ। ਸੋ ਹੋਰ ਅਸੀਂ ਸਪੀਡ ਅਸੀਂ ਵਧਾ ਰਹੇ ਹਾਂ। ਜਿਹੜਾ ਸਾਡਾ ਪਿਛਲਾ 24 ਘੰਟਿਆਂ ਤੱਕ ਟਾਰਗੇਟ ਗਿਆ, ਅੱਜ ਅਸੀਂ ਪੂਰੇ ਜਥੇ ਨੂੰ ਕਹਿ ਦਿੱਤਾ ਹੈ ਵੀ ਤੁਸੀਂ ਦੋ ਘਰ ਦੇਣੇ ਨੇ 24 ਘੰਟਿਆਂ 'ਚ। ਐਵਰੇਜ 12 ਘੰਟਿਆਂ 'ਚ ਇੱਕ ਘਰ ਦੇਣਾ। ਆ ਸਾਡੇ ਵੀਰ ਸਾਹਿਬ, ਵੀਰ ਜੀ ਕਹਿੰਦੇ, ਭਾਈ ਜਰਜੀਤ ਸਿੰਘ ਜੀ ਔਰ ਸਾਡੀ ਸਮੁੱਚੀਆਂ ਟੀਮਾਂ ਜਿੰਨੀਆਂ ਵੀ ਲੱਗੀਆਂ ਹੋਈਆਂ ਨੇ, ਸਰਦੀ ਨੂੰ ਵੇਖਦੇ ਹੋਏ ਅਸੀਂ 12 ਘੰਟਿਆਂ 'ਚ ਘਰ ਦੇਣ ਦਾ ਉਲੀਕਾ ਉਲੀਕਿਆ। ਸੋ ਇਹ ਸਾਰੇ ਕਾਰਜ ਹੋਣੇ ਤਾਂ ਨੇ ਸੰਗਤ ਦੇ ਸਹਿਯੋਗ ਨਾਲ, ਕਿਉਂਕਿ ਸੰਸਥਾਵਾਂ ਤਾਂ ਸੰਗਤ ਦੀ ਦਿੱਤੀ ਮਾਇਆ ਹੀ ਸਮਰੱਥਾ ਲਾ ਸਕਦੀ ਹੈ ਨਾ। ਤਰਪਾਲਾਂ ਲਾ ਕੇ ਸੁੱਤੇ ਨੇ, ਅੱਜ ਤੋਂ 15 ਦਿਨਾਂ ਬਾਅਦ ਠੰਡ ਇੰਨੀ ਆ ਜਾਣੀ ਹੈ, ਉਹ ਬਾਹਰ ਨਹੀਂ ਸੌ ਪਾਣਗੇ। ਸੋ ਆਓ ਆਪਾਂ ਸਾਰੇ ਰਲ ਮਿਲ ਕੇ ਸਮੁੱਚੀ ਜਗਤ ਨੂੰ ਅਸੀਂ ਅਪੀਲ ਕਰਦੇ ਹਾਂ, ਗੁਰੂ ਨਾਨਕ ਨਾਮ ਪਾਤਸ਼ਾਹ, ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਲੰਗਰ ਸੀ, ਅੱਜ ਘਰ ਦੇ ਲੰਗਰਾਂ ਦੀ ਲੋੜ ਹੈ। ਆਓ ਆਪਾਂ ਘਰਾਂ ਦੇ ਲੰਗਰ ਲਾ ਕੇ ਉਹਨਾਂ ਨੂੰ ਮੁੜ ਵਸੇਬੇ 'ਚ ਲੈ ਜਾਈਏ। ਇਦੂੰ ਵੱਡਾ ਹੋਰ ਪੁੰਨ ਕੋਈ ਨਹੀਂ। ਇੱਕ ਘਰ ਕੋਈ ਬਣਾ ਕੇ ਆਪਣੀ ਸਮਰੱਥਾ ਕਰਨਾ ਆਪ ਕਰ ਦੇਵੇ, ਕੋਈ ਰਲ ਕੇ ਕਰਨਾ ਚਾਹੁੰਦੇ ਨੇ, ਚਾਰ ਪੰਜ ਛੇ ਸਰੀਰ ਰਲ ਕੇ, ਉਹ ਰਲ ਕੇ ਕਰ ਦੇਣ, ਪਰ ਇੱਕ ਇੱਕ ਘਰ ਆਪਾਂ ਦੇਈਏ ਤਾਂ ਕਿ ਜਿੰਨੇ ਵੀ ਨੀਡੀ ਪਰਿਵਾਰ ਨੇ, ਲੋੜਵੰਦ ਪਰਿਵਾਰ ਨੇ, ਆਪਾਂ ਉਹਨਾਂ ਦੀ ਬਾਂਹ ਫੜ ਲਈਏ।
ਇੱਕ ਅੱਜ ਆਪਾਂ ਸ਼ੱਕਰੀ ਪਿੰਡ 'ਚ ਹੈਗੇ, ਜਿੱਥੇ ਆਪਣਾ ਬੜੂ ਸਾਹਿਬ ਗੁਰਦੁਆਰਾ ਬਾਬਾ ਜੀ ਤੇ ਪੂਰੀ ਟੀਮ ਨੇ ਬਹੁਤ ਹੀ ਜ਼ਿਆਦਾ ਸੋਹਣਾ ਉਪਰਾਲਾ ਕੀਤਾ ਹੈ, ਜਿੱਥੇ ਆਪਣੇ ਜਿਹੜੇ ਪ੍ਰੀ ਫੈਬਰੀਕੇਟਡ ਘਰ ਹੁੰਦੇ ਆ, ਉਹਨਾਂ ਨੇ ਆ ਕੇ ਉਹ ਪੂਰੇ ਇੱਥੇ ਇੰਸਟਾਲ ਕੀਤੇ ਹੈ, ਕਿਉਂਕਿ ਹੜ੍ਹਾਂ ਦੀ ਮਾਰ ਜਿਹੜੀ ਆਪਣੇ ਪੰਜਾਬ ਨੂੰ ਪਈ ਹੈ, ਉਹ ਬਹੁਤ ਹੀ ਆਪਣੇ ਨਾਲ ਇੱਕ, ਮਤਲਬ ਮੈਂ ਕਹਿੰਦਾ ਇੱਕ ਬਲੈਕ ਚੈਪਟਰ ਰਿਹਾ ਸੀ ਪਿੱਛੇ, ਬਟ ਹੁਣ ਉਦੋਂ ਟਾਈਮ ਸੀਗਾ ਕਿ ਉਹ ਤੋਂ ਆਪਾਂ ਵੱਧ ਚੜ੍ਹ ਕੇ ਆਪਾਂ ਉਹਨੂੰ ਮੁਕਾਬਲਾ ਕਰੀਏ। ਤੇ ਡੇ 1 ਜਦੋਂ ਦਾ ਹੜ੍ਹ ਆਇਆ ਹੈ ਤੇ ਉਦੋਂ ਪਹਿਲਾਂ ਵੀ ਬੜੂ ਸਾਹਿਬ ਤੇ ਪੂਰੀ ਟੀਮ ਸਾਡੇ ਨਾਲ ਰਹੀ ਹੈ, ਮੋਢੇ ਤੇ ਮੋਢਾ ਮਿਲਾ ਕੇ ਇਹਨਾਂ ਨੇ ਨਾਲ ਕੰਮ ਕੀਤਾ ਹੈ, ਵੱਧ ਚੜ੍ਹ ਕੇ ਕੀਤਾ ਹੈ। ਤੇ ਇਹ ਅੱਜ ਇੰਨਾ ਸੋਹਣਾ ਉਪਰਾਲਾ ਹੈ, ਕਿਉਂਕਿ ਇਹ ਕਿ ਐਵੇਂ ਦੀ ਮੁੱਢਲੀ ਜਿਹੜੀ ਰਿਕੁਆਇਰਮੈਂਟ ਹੈਗੀ ਹੈ ਬੰਦਿਆਂ ਦੀ, ਰਾਸ਼ਨ ਇੱਕ ਚੀਜ਼ ਹੈਗੀ ਹੈ, ਕੋਈ ਸਮਾਨ ਆਪਾਂ ਦਿੱਤਾ ਇੱਕ ਚੀਜ਼ ਹੈ, ਉਹ ਟੈਂਪਰੇਰੀ ਹੈ, ਬਟ ਜਿਹੜਾ ਘਰ ਹੁੰਦਾ ਹੈ ਉਹ ਲਾਈਫ ਲੌਂਗ ਹੁੰਦਾ ਹੈ। ਤੇ ਜੇ ਬੰਦਿਆਂ ਨੂੰ ਜੇ ਉਹ ਮਿਲ ਜਾਏ ਤੇ ਉਹ ਤੋਂ ਵੱਧ ਕੁਝ ਨਹੀਂ ਹੋ ਸਕਦਾ ਇਸ ਟਾਈਮ ਤੇ, ਕਿਉਂਕਿ ਆਪਣਾ ਸਰਦੀਆਂ ਦਾ ਵੀ ਸਮਾਂ ਆਉਣ ਵਾਲਾ ਹੈ ਤੇ ਇਹ ਤੋਂ ਵੱਧ ਜਿਹੜੀ ਰਿਕੁਆਇਰਮੈਂਟ ਹੈ ਕੋਈ ਨਹੀਂ ਹੋ ਸਕਦੀ ਸੀ।
ਡਾਕਟਰ ਸਾਹਿਬ, ਕਿੰਨੇ ਘਰ ਬਣਾਏ ਗਏ?
ਘਰ ਬਣਾਏ ਪੂਰੇ ਡੇਰਾ?
ਟੋਟਲ ਇਤਨੇ ਆਪਣੇ ਸ਼ੱਕਰੀ ਪਿੰਡ 'ਚ ਚਾਰ ਘਰ ਬਣਾਏ ਨੇ ਤੇ ਪਹਿਲਾਂ ਇਹਨਾਂ ਨੇ ਦੀਨਾਨਗਰ ਵੀ ਕੰਮ ਕੀਤਾ ਹੈ ਤੇ ਆਪਾਂ ਹੋਰ ਐਕਸਪੈਂਡ ਕਰ ਰਹੇ ਹਾਂ ਕਿ ਆਪਾਂ ਬਾਬਾ ਜੀ ਦੀ ਹੈਲਪ ਲਈਏ ਤੇ ਆਪਾਂ ਹੋਰ ਪਾਸੇ ਵੀ ਕੰਮ ਕਰਨ। ਤੇ not only ਘਰ, ਵੈਸੇ ਤਾਂ ਆਪਣੀ ਜਿਹੜੀ ਪੂਰੀ ਟੀਮ ਹੈ ਬੜੂ ਸਾਹਿਬ ਗੁਰਦੁਆਰੇ ਤੇ ਬਾਬਾ ਜੀ ਨੇ, ਉਹਨਾਂ ਨੇ ਹਰ ਪਾਸੋਂ ਹਰ ਪੱਖੋਂ ਕੰਮ ਕੀਤਾ ਹੈ। ਇਹ ਤਾਂ ਸਿਰਫ ਇੱਕ ਛੋਟੀ ਜਿਹੀ ਕੰਟਰੀਬਿਊਸ਼ਨ ਹੋਰ ਸੀਗੀ ਉਹਦੇ 'ਚ, ਪਰ ਆਪਣੇ ਚਾਰ ਘਰ ਬਣ ਗਏ ਨੇ ਸ਼ੱਕਰੀ ਪਿੰਡ 'ਚ। ਤੇ ਬਾਕੀ ਜਿਹੜੇ ਵੀ ਆਪਣੇ ਹੋਰ ਬੰਦੇ ਹੈਗੇ ਆ ਜਿਹੜੇ ਆਪਣੇ ਡੋਨੇਟ ਕਰਨਾ ਚਾਹੁੰਦੇ ਆ ਜਾਂ ਹੈਲਪ ਕਰਨਾ ਚਾਹੁੰਦੇ ਆ, ਕੋਈ ਵੀ NGO ਆਪਣੇ ਡੇਰੇ ਬਾਬੇ ਨਾਨਕ ਜਾਂ ਗੁਰਦਾਸਪੁਰ 'ਚ। ਤੇ ਹੁਣ ਰਿਕੁਆਇਰਮੈਂਟ ਇਸ ਤਰ੍ਹਾਂ ਦੀ ਹੈਗੀ ਹੈ ਕਿ ਲੋਕਾਂ ਦੇ ਘਰਾਂ 'ਚ ਜਿਹੜਾ ਨੁਕਸਾਨ ਹੈ ਉਹ ਆਪਾਂ ਕਰ ਲਈਏ, ਤੇ ਦੂਜਾ ਹੈਗਾ ਆਪਣੇ ਕਿਸਾਨ ਵੀਰਾਂ ਦੀ ਆਪਾਂ ਮਦਦ ਕਰ ਲਈਏ, ਕਿਉਂਕਿ ਜਿਹੜੇ ਬੀਜ ਹੈਗੀ ਹੈ ਉਹਨਾਂ ਦੀ ਬਹੁਤ ਲੋੜ ਹੈ। ਕਿਸੇ ਦੀ ਜਿਹੜੀ ਜ਼ਮੀਨ ਉੱਤੇ ਮਿੱਟੀ ਆ ਗਈ ਹੈ ਉਹਨੂੰ ਆਪਾਂ ਹਟਾਈਏ, ਆਪਾਂ ਉਹਦੀ ਹੈਲਪ ਕਰੀਏ ਕਿ ਆਪਾਂ ਜਿਹੜਾ ਅਗਲਾ ਸੀਜ਼ਨ ਹੈਗਾ ਉਹਦਾ ਉਹ ਵਾਪਸੀ ਚੰਗਾ ਹੋਵੇ।
ਜੀ ਕੀ ਫਤਿਹ। ਜੋ ਕਿ ਕੱਲਗੀਧਰ ਟਰੱਸਟ ਬਾਬੇ ਬੜੂ ਸਾਹਿਬ ਵਾਲੇ ਸਾਡੇ ਪਿੰਡ ਚਾਰ ਪਰਿਵਾਰ ਜਿਨ੍ਹਾਂ ਦੇ ਕਮਰੇ ਢਹਿ ਚੁੱਕੇ ਸਨ ਹੜ੍ਹ ਦੀ ਪ੍ਰਭਾਵਿਤ ਮਾਰ ਨਾਲ, ਜੋ ਕਿ ਚਾਰ ਪਰਿਵਾਰਾਂ ਦੇ ਕਮਰਿਆਂ ਦੀ ਉਸਾਰੀ ਕੀਤੀ ਹੈ। ਬੜਾ ਦਿਲੋਂ ਅਸੀਂ ਧੰਨਵਾਦ ਕਰਦੇ ਹਾਂ ਬਾਬਾ ਜੀ ਹੁਣਾਂ ਦਾ ਤੇ ਸਾਰੀ ਉਹਨਾਂ ਦੇ ਜਿਹੜੇ ਸੰਸਥਾ ਦੇ ਜਿੰਨੀ ਟੀਮ ਆ, ਜਿੰਨੇ ਵੀ ਉਹਨਾਂ ਦੇ ਵਿੱਚ ਕੰਮਕਾਰ ਕਰ ਰਹੇ ਸੀ, ਦਿਲੋਂ ਧੰਨਵਾਦ ਕਰਦੇ ਹਾਂ। ਜੋ ਕਿ ਸਾਡੇ ਪਿੰਡ ਨੂੰ ਬੜੀ ਮਾਰ ਵੱਜੀ ਹੜ੍ਹ ਦੀ। ਜੇ ਇਹ ਉਹ ਟਾਈਮ ਸੀ ਸਾਡੇ ਪਿੰਡ ਦੇ ਕੋਈ ਜਿਨ੍ਹਾਂ ਦਾ ਬਹੁਤ ਮਾੜਾ ਹਾਲ ਸੀ, ਹਾਲ ਪੁੱਛਣ ਦਾ ਟਾਈਮ ਸੀ, ਅਤੇ ਬਾਬਾ ਜੀ ਹੁਣਾਂ ਨੇ ਬੜੀ ਕਿਰਪਾ ਕੀਤੀ ਆ ਕਿ ਚਾਰ ਘਰਾਂ ਦੇ, ਚਾਰ ਪਰਿਵਾਰਾਂ ਦੇ ਘਰ ਬਣਾਏ ਨੇ, ਬਣਾਏ ਵੀ ਬੜੇ ਸੁਚੱਜੇ ਢੰਗ ਨਾਲ ਆ ਤੇ ਬੜੇ ਹੀ ਵਧੀਆ ਤਰੀਕੇ ਨਾਲ ਬਣਾਏ ਨੇ, ਜੋ ਕਿ ਮਤਲਬ ਉਹਨਾਂ ਨੂੰ ਹਰ ਇੱਕ ਚੀਜ਼ ਦੀ ਗੈਸ ਤੀਕਾਂ ਸੁਵਿਧਾ ਦਿੱਤੀ ਆ, ਬੈੱਡ, ਦੋ ਬੈੱਡਰੂਮ ਬਣਾ ਕੇ ਦਿੱਤੇ ਨੇ, ਜਾਂ ਮਤਲਬ ਲੋਬੀ, ਰਸੋਈ, ਸਭ ਕੁਛ, ਪਾਣੀ ਤੀਕਾਂ ਮਤਲਬ ਸੁਵਿਧਾ ਦਿੱਤੀ ਹੈ। ਤੇ ਅਸੀਂ ਤੇ ਦਿਲੋਂ ਧੰਨਵਾਦ ਕਰਦੇ ਹਾਂ ਕੱਲਗੀਧਰ ਟਰੱਸਟ ਦਾ ਤੇ ਉਹਨਾਂ ਦੀ ਟੀਮ ਦਾ।
ਬਹੁਤ ਖੁਸ਼ੀ ਹੈ ਕਿ ਪਰਮੇਸ਼ਰ ਨੇ ਤੁਹਾਨੂੰ ਔਰ ਬਾਬਾ ਜੀ ਨੂੰ, ਆਈ ਸੰਗਤ ਨੂੰ ਸਾਡਾ ਸਾਥ ਦਿੱਤਾ ਵਾ। ਅਸੀਂ ਉਹਨਾਂ ਦੇ ਬਹੁਤ ਤਾਬਿਆਦਾਰ ਹਾਂ, ਕਿਉਂਕਿ ਸਾਡੀ ਜ਼ਿੰਦਗੀ ਦੇ ਵਿੱਚ ਅਸੀਂ ਇਹ ਕੰਮ ਦੇਖ ਹੀ ਨਹੀਂ ਸੀ ਸਕਦੇ ਜਿਹੜਾ ਸਾਡੀ ਜ਼ਿੰਦਗੀ ਦੇ ਅੰਦਰ ਕੀਤਾ। ਮੈਂ ਸਾਰੀ ਸੰਗਤ ਦਾ, ਪਰਿਵਾਰ ਦਾ, ਪਿੰਡ ਦਾ, ਨਗਰ ਦਾ, ਕਿਉਂਕਿ ਨਗਰ ਵੀ ਸਾਡੇ ਉੱਤੇ ਦਇਆ ਕਰਕੇ ਸਾਡੀ ਮਦਦ ਕੀਤੀ ਆ, ਤੇ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ। ਔਰ ਸਾਡੇ ਸਰਪੰਚ ਸਾਹਿਬ ਹੈ, ਇਹਨਾਂ ਦਾ ਵੀ ਸ਼ੁਕਰਗੁਜ਼ਾਰ ਆ, ਕਿਉਂਕਿ ਸਾਡੇ ਬੱਚੇ ਨੇ ਤੇ ਇਹਨਾਂ ਵੀ ਸਾਡੀ ਮਦਦ ਵੱਧ ਚੜ੍ਹ ਕੇ ਕੀਤੀ ਆ। ਤੇ ਮੈਂ ਤੁਹਾਡਾ ਸ਼ੁਕਰਗੁਜ਼ਾਰ ਹਾਂ, ਕਿਉਂਕਿ ਪਰਮੇਸ਼ਰ ਨੇ ਤੁਹਾਨੂੰ ਹਲੀਮ ਦੀਨ ਕਰਕੇ ਸੰਗਤ ਨੂੰ, ਬਾਬਾ ਜੀ ਨੂੰ ਔਰ ਐਸਡੀਐਮ ਨੂੰ ਵੀ ਲੈ ਕੇ ਆਏ ਨੇ। ਮੈਂ ਬਹੁਤ ਦਿਲ ਤੋਂ, ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਕਿ ਸਾਡੀ ਇਹਨਾਂ ਨੇ ਸਹਾਇਤਾ ਕੀਤੀ ਆ, ਨਹੀਂ ਤੇ ਅਸੀਂ ਆਹ ਦਾਇਰੇ ਦੇ ਵਿੱਚ, ਇਹ ਘਰ ਦੇ ਵਿੱਚ ਅਸੀਂ ਇਹੋ ਜਿਹਾ ਘਰ ਦੇਖ ਵੀ ਨਾ ਸਕਦੇ ਆਪਣੀ ਜ਼ਿੰਦਗੀ ਹੈਂ। ਪਰਮੇਸ਼ਰ ਔਰ ਵੀ ਹਲੀਮ ਦੀਨ ਲੋਕਾਂ ਨੂੰ, ਸੰਗਤ ਨੂੰ, ਜਨਤਾ ਨੂੰ ਕਰਨਾ ਚਾਹੀਦਾ ਤੇ ਸਾਡੇ ਉੱਤੇ ਵੀ ਰੱਬ ਰਹਿਮ ਕਰੇ ਤੇ ਅਸੀਂ ਵੀ ਜ਼ਰੂਰ ਸੇਵਾ, ਇਹ ਜ਼ਰੂਰ ਸੇਵਾ 'ਚ ਦਾਨ ਪਾਵਾਂਗੇ, ਕਿਉਂਕਿ ਇਹ ਸੇਵਾ ਬਹੁਤ ਪਰਮੇਸ਼ਰ ਵੱਲੋਂ ਬੜੀ ਵੱਡੀ ਸੇਵਾ ਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਪਿੰਦਰ ਕੌਰ ਹੈ, ਸਾਡਾ ਪਿੰਡ ਛਕੜੀ ਹੈ। ਬਾਬਾ ਜੀ ਨੇ ਸਾਨੂੰ ਬਹੁਤ ਸੋਹਣਾ ਮਕਾਨ ਪਾ ਕੇ ਦਿੱਤਾ ਹੈ ਬੜੂ ਸਾਹਿਬ ਵਾਲਿਆਂ ਨੇ। ਸਾਡਾ ਘਰ ਹੜ੍ਹ ਦੇ ਵਿੱਚ ਢਹਿ ਗਿਆ ਸੀ ਤੇ ਹੁਣ ਇੰਨਾ ਸੋਹਣਾ ਮਕਾਨ ਪਾ ਕੇ ਬਹੁਤ ਖੁਸ਼ ਹੋਈ। ਬਾਬਾ ਜੀ ਦਾ ਧੰਨਵਾਦ ਕਰਨੇ ਹਾਂ, ਸਾਨੂੰ ਇੰਨਾ ਸੋਹਣਾ ਘਰ ਪਾ ਕੇ ਦਿੱਤਾ।